ਮੇਰਾ ਨਾਮ ਵਿਨੋਦ ਹੈ ਜੀ ਅਤੇ ਮੇਰੇ ਨਾਲ 2 ਕਰੋੜ ਦੀ ਲਗਭਗ ਠੱਗੀ ਹੋਈ ਆ ਅਤੇ ਮੈਨੂੰ ਇਨਵੈਸਟਮੈਂਟ ਦਾ ਝਾਂਸਾ ਦੇ ਕੇ ਅਤੇ ਡਬਲ ਦਾ ਲਾਲਚ ਦੇ ਕੇ ਮੇਰੇ ਤੋਂ ਪੈਸੇ ਅੱਡ ਅੱਡ ਖਾਤਿਆਂ 'ਚ ਪਵਾਏ ਗਏ ਅਤੇ ਮੈਂ ਪੁਲਿਸ ਵੱਲੋਂ ਸ਼ਿਕਾਇਤ ਕੀਤੀ ਗਈ, ਸ਼ਿਕਾਇਤ ਦਰਜ ਕਰਾਈ ਹੋਈ ਆ। ਉਹਨਾਂ ਨੇ ਮੇਰਾ ਕੱਲ੍ਹ ਪਰਚਾ ਕੱਟਿਆ ਅਤੇ ਮੈਨੂੰ ਉਮੀਦ ਹੈਗੀ ਹੈ ਕਿ ਉਹ ਮੈਨੂੰ ਇਨਸਾਫ ਦਿਵਾਉਣਗੇ।
ਇਹ ਫੋਨ ਕੀ ਕਰਕੇ ਕਹਿੰਦੇ ਸੀ, ਕਿੱਥੋਂ ਦਾ ਕੀ ਨੰਬਰ ਸੀ, ਪਤਾ ਲੱਗਿਆ ਹੈਗਾ?
ਉਹ ਜੀ ਕਰਨਾਟਕਾ ਦਾ ਨੰਬਰ ਨਿਕਲਿਆ ਅਤੇ ਮੁੰਬਈ 'ਚ ਵੀ ਬ੍ਰਾਂਚ ਹੈਗੀ ਉਹਨਾਂ ਦੀਆਂ।
ਕੀ ਕਹਿੰਦੇ ਕੀ ਸੀ ਜਦੋਂ ਫੋਨ ਕਰਦੇ ਸੀ ਤੁਹਾਨੂੰ?
ਉਹ ਕਹਿੰਦੇ ਸੀ ਵੀ ਤੁਹਾਨੂੰ ਅਸੀਂ ਪੈਸੇ ਡਬਲ ਕਰਕੇ ਦੇਵਾਂਗੇ ਵੀ ਇਨਵੈਸਟਮੈਂਟ। ਫੇਸਬੁੱਕ 'ਤੇ ਉਹਨਾਂ ਦੇ ਐਪ ਆਉਂਦੇ ਸੀ ਕ੍ਰਿਕਟ ਦੇ।
ਅੱਛਾ ਜੀ। ਕਿੰਨੇ ਕਿੰਨੇ ਪੈਸੇ ਸਾਰੇ ਇੱਕੋ ਵਾਰ ਭਰੇ ਸੀ ਕਿ ਜਾਂ ਅਲੱਗ-ਅਲੱਗ?
ਅੱਡ ਅੱਡ ਪੰਜ ਪੰਜ ਵੀ ਅੱਡ ਅੱਡ ਖਾਤਿਆਂ 'ਚ, ਜਿਵੇਂ 5 ਲੱਖ ਪਾਤਾ, 10 ਲੱਖ ਪਾਤਾ ਜੀ, ਐਂ ਕਰਕੇ।
ਪਤਾ ਕਿਵੇਂ ਲੱਗਿਆ ਵੀ ਠੱਗੀ ਹੋਈ?
ਭਾਈ ਮੈਨੂੰ ਐਪ ਜਿਹਾ ਸੀ ਕੋਈ, ਉਹਦੇ ਸ਼ੋਅ ਕਰੀ ਜਾਂਦੇ ਸੀ ਵੀ ਤੇਰੀ ਅਮਾਊਂਟ ਇੰਨੀ ਪਈ ਹੋਈ ਆ ਅਤੇ ਬਾਅਦ 'ਚ ਲਾਸਟ 'ਤੇ ਉਹਨਾਂ ਨੇ ਟਾਰਗੇਟ ਸੀ ਵੀ ਤੁਸੀਂ 1 ਕਰੋੜ ਤੱਕ ਜਮ੍ਹਾਂ ਕਰਾਉਂਗੇ ਅਤੇ ਤੁਹਾਨੂੰ 2 ਕਰੋੜ ਰੁਪਏ ਦੇ ਦਾਂਗੇ। ਪਰ ਜਦੋਂ 90 ਲੱਖ ਪਹੁੰਚ ਗਿਆ ਉਹਨਾਂ ਕੋਲੇ ਅਤੇ ਉਹਨਾਂ ਨੇ ਮੇਰੇ ਪੈਸੇ ਦਿੱਤੇ ਨਹੀਂ। ਕਹਿੰਦੇ ਜੇ ਤੂੰ ਆਪਦੇ ਪੈਸੇ ਲੈਣੇ ਆ ਤੇ ਇੰਨੇ ਪੈਸੇ ਹੀ ਜਮ੍ਹਾਂ ਕਰਾ ਹੋਰ।
ਅੱਛਾ, ਫਿਰ ਤੁਸੀਂ 90 ਲੱਖ ਹੋਰ ਕਰਾਏ?
ਹੋਰ ਕਰਾਏ ਜੀ ਮੈਂ।
ਉਹ
ਉਹਦੇ ਤੋਂ ਬਾਅਦ ਵੀ ਫੋਨ ਤੋਂ ਧਮਕੀਆਂ ਮੈਨੂੰ ਦਿੰਦੇ ਆ ਵੀ ਜੇ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ, ਅਸੀਂ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ।
ਅੱਛਾ, ਫੋਨ ਵੱਲੋਂ ਆਉਂਦੀਆਂ?
ਫੋਨ ਆਉਂਦੇ, WhatsApp ਰਾਹੀਂ ਕਾਲ ਆਉਂਦੀ ਹੈ।
ਇਹ ਅਲੱਗ-ਅਲੱਗ ਨੰਬਰਾਂ ਤੋਂ ਹੀ?
ਅੱਡ ਅੱਡ ਨੰਬਰ ਆਉਂਦੇ ਜੀ, ਵੀ ਜਿਵੇਂ ਫੋਰਨ ਦੇ ਨੰਬਰ ਹੁੰਦੇ ਜੀ।
ਅੱਛਾ, ਤੇ ਉਹ ਫਿਰ ਤੁਸੀਂ ਸਾਰਾ 2 ਕਰੋੜ ਰੁਪਇਆ ਕਰਾਇਆ?
ਹਾਂ, ਲਗਭਗ 2 ਕਰੋੜ ਪਲੱਸ ਹੈਗਾ ਮੇਰੇ ਜੀ।
ਤੇ ਇਹ ਖਾਤੇ ਨੰਬਰ ਚੈੱਕ ਕਰਾਏ, ਕੋਈ ਪਤਾ ਲੱਗਿਆ ਵੀ ਕਿੱਥੋਂ ਦੇ ਹੈਗੇ ਆ ਜਿਨ੍ਹਾਂ 'ਚ ਪੈਸੇ ਗਏ ਆ?
ਖਾਤਾ ਨੰਬਰ ਤਾਂ ਜੀ ਮੈਂ ਬੈਂਕ ਥਰੂ ਹੀ ਪੈਸੇ ਦਿੱਤੇ ਸਾਰਿਆਂ ਨੂੰ ਅਤੇ ਖਾਤੇ ਵੀ ਸਾਰੇ ਆਪਣੇ ਇੰਡੀਆ ਦੇ ਹੀ ਹੈ। ਜ਼ਿਆਦਾ ਖਾਤੇ ਬੰਗਲੌਰ, ਕਰਨਾਟਕਾ, ਦਿੱਲੀ, ਜੈਪੁਰ, ਰਾਜਸਥਾਨ, ਗੁਜਰਾਤ ਦੇ ਜੀ।
ਕੋਈ ਐਪ ਦਾ ਨਾਮ ਪਤਾ ਹੈ ਕੋਈ ਵੀ ਕੀ ਸੀਗਾ ਜਿਹੜਾ?
ਹਾਂ, ਨੈਟ ਕਸੀਨੋ ਸੀ ਐਪ ਉਹਨਾਂ ਦਾ।
ਅੱਛਾ, ਉਹ ਫੇਸਬੁੱਕ ਤੇ ਐਡ ਆਉਂਦੀ ਸੀ ਜਾਂ ਤੁਹਾਨੂੰ ਫੋਨ ਆਇਆ ਸੀਗਾ ਵੀ ਆਹ ਤੁਸੀਂ ਇਨਵੈਸਟਮੈਂਟ ਕਰ ਲਓ?
ਪਹਿਲਾਂ ਤਾਂ ਜੀ ਫੇਸਬੁੱਕ 'ਤੇ ਮੈਂ ਚਲਾਉਂਦਾ ਸੀ ਅਤੇ ਉੱਥੇ ਐਡ ਆਉਂਦੇ ਸੀ, ਉੱਥੇ ਮੈਂ ਓਪਨ ਜਿਹਾ ਕਰ ਲਿਆ ਲਿੰਕ ਜਿਹਾ ਜੀ। ਉਹਦੇ ਬਾਅਦ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ।
ਅੱਛਾ, ਤੇ ਉਸ ਤੋਂ ਬਾਅਦ ਜਦੋਂ ਪੈਸੇ ਸਾਰੇ ਤੁਹਾਡੇ ਤੋਂ ਲੈ ਲਏ, ਉਸ ਤੋਂ ਬਾਅਦ ਤੁਸੀਂ ਫਿਰ ਧਮਕੀਆਂ ਵੀ ਉਸ ਤੋਂ ਬਾਅਦ ਚੋਂ ਦੇਣ ਲੱਗੇ ਕਿ ਪਹਿਲੇ ਹੀ ਦੇਣ ਲੱਗ ਗਏ ਸੀ?
ਨਹੀਂ, ਉੱਧਰੋਂ ਬਾਅਦ ਦੇਣ ਲੱਗ ਗਏ ਜਦੋਂ ਮੈਂ ਕਿਹਾ ਵੀ ਮੇਰੇ ਪੈਸੇ ਮੋੜ ਦਿਓ ਅਤੇ ਹਾਲੇ ਵੀ ਉਮੀਦ ਰੱਖਦੇ ਵੀ ਪੈਸੇ ਤੂੰ ਹੋਰ ਜਮ੍ਹਾਂ ਕਰਾ ਅਤੇ ਅਸੀਂ ਤੇਰੇ ਪੈਸੇ ਹੌਲੀ ਹੌਲੀ ਮੋੜਾਂਗੇ।
ਦਰਖਾਸਤ ਦਿੱਤੀ ਤੁਸੀਂ?
ਦਰਖਾਸਤ ਦੇ ਤੀ ਹੈ ਜੀ, ਕੱਲ੍ਹ ਪਰਚਾ ਮੇਰਾ ਕੱਟੇ ਗਿਆ।
ਕੀ ਕੰਮ ਕੀ ਕਰਦੇ ਸੀ?
ਕੰਮ ਮੇਰਾ ਦੁੱਧ ਦਾ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ?
ਬਸ ਮੈਨੂੰ ਜੀ ਇਹੀ ਹੈ ਵੀ ਪੁਲਿਸ ਦੁਆਰਾ ਇਨਸਾਫ ਮਿਲਿਆ ਜਾਵੇ ਅਤੇ ਮੇਰੀ ਜਿਹੜੀ ਰਕਮ ਆ ਵਾਪਸ ਕਰਾਈ ਜਾਵੇ।
ਇਹੋ ਜਿਹੇ ਹੋਰ ਵੀ ਕਈ ਬੰਦੇ ਆ ਜਿਹੜੇ ਝਾਂਸੇ 'ਚ ਆ ਜਾਂਦੇ ਹੈਗੇ ਆ ਨਾ, ਕਈ ਵਾਰੀ ਇਹੋ ਜਿਹੀਆਂ ਠੱਗੀਆਂ ਹੈਗੀਆਂ, ਪਤਾ ਨਹੀਂ ਸੀ ਤੁਹਾਨੂੰ ਵੀ ਇਸ ਤਰ੍ਹਾਂ ਦੇ ਨਾਲ ਹੋ ਸਕਦਾ ਹੈ?
ਨਹੀਂ, ਪਤਾ ਤਾਂ ਨਹੀਂ ਸੀ, ਪਰ ਫਿਰ ਵੀ ਬਸ ਇੱਕ ਆਪਦੇ ਪੈਸਿਆਂ ਕਰਕੇ ਡਰ ਦੇ ਮਾਰੇ ਵੀ ਮੇਰੇ ਪੈਸੇ ਮੈਨੂੰ ਵਾਪਸ ਮਿਲ ਜਾਣ। ਅਤੇ ਵੀ ਉਹਨਾਂ ਦੇ ਪੈਸਿਆਂ ਪਿੱਛੇ ਵੀ ਮੈਂ ਆਪਦੇ ਹੋਰ ਪੈਸੇ ਗਵਾ ਬੈਠਾ।
ਕੀ ਸੁਨੇਹਾ ਕੀ ਦੇਣਾ ਚਾਹੋਗੇ? ਕਈ ਵਾਰੀ ਇੱਦਾਂ ਹੁੰਦਾ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਹੋ ਗਈ ਹੈ ਨਾ, ਹੋਰ ਲੋਕ ਵੀ ਇਸ ਝਾਂਸੇ 'ਚ ਆ ਸਕਦੇ ਆ।
ਬਸ ਇਹੀ ਹੈ ਜੀ, ਆਪਦੇ ਜੋ ਵੀ ਗੱਲ ਹੈਗੀ ਆਪਦੇ ਮਾਂ ਪਿਓ ਨੂੰ ਦੱਸੋ ਵੀ ਡਰ ਕੇ ਕੰਮ ਨਾ ਕਰੋ।
ਘਰੇ ਦੱਸਿਆ ਨਹੀਂ ਸੀ ਤੁਸੀਂ?
ਨਾ ਨਾ, ਮੈਨੂੰ ਇਕੱਲੇ ਨੂੰ ਪਤਾ ਸੀ।
ਇਕੱਲੇ ਨੂੰ ਪਤਾ ਸੀ।
ਹਾਂਜੀ।
ਤੇ ਧਮਕੀ ਦਿੱਤੀ ਸੀ ਵੀ ਦੱਸਿਓ ਨਾ ਜਾਂ ਬਸ
ਹਾਂ, ਧਮਕੀਆਂ ਆਉਂਦੇ ਸੀ ਉਹਨਾਂ ਨੂੰ ਬਈ ਜੇ ਤੁਸੀਂ ਕੋਈ ਪੁਲਿਸ ਵੱਲੋਂ ਸ਼ਿਕਾਇਤ ਕਰਾਉਂਗੇ ਜਾਂ FIR ਦਰਜ ਕਰਾਉਂਗੇ, ਅਸੀਂ ਤੁਹਾਨੂੰ ਗੋਲੀ ਮਰਵਾ ਦਾਂਗੇ।
ਇਹ ਕਦੋਂ ਕਦੇ ਫੋਨ ਹੁੰਦੇ ਸੀ ਤੁਹਾਨੂੰ? ਕਦੋਂ ਸ਼ੁਰੂ ਕੀਤਾ ਸੀ?
ਇਹ ਜੀ ਦੀਵਾਲੀ ਤੋਂ ਬਾਅਦ ਆਉਣ ਲੱਗਿਆ, ਜਦੋਂ ਉਹਨਾਂ ਨੇ ਮੇਰੇ ਪੈਸੇ ਨਹੀਂ ਮੋੜੇ।
ਤੇ ਉਦੋਂ ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਉਂਦੇ ਸੀ, ਉਹ ਕਿੰਨਾ ਸਮਾਂ ਹੋ ਗਿਆ ਸੀ?
ਮੈਂ ਲਾਸਟ ਦੀਵਾਲੀ 'ਤੇ ਹੀ ਕਰਾਏ ਜੀ।
ਅੱਛਾ, ਲਾਸਟ ਦੀਵਾਲੀ ਤੇ ਕਰਾਏ, ਉਸ ਤੋਂ ਪਹਿਲਾਂ ਫਿਰ ਇਹ ਸਿਲਸਿਲਾ ਚੱਲਿਆ?
ਹਾਂ। ਉਹ ਚੱਲੀ ਗਿਆ ਜੀ ਸਿਲਸਿਲਾ ਜੀ ਜਮ੍ਹਾਂ।